ਤੁਹਾਡਾ ਸਾਰਿਆਂ ਦਾ I T Electrician Sangrur channel ਤੇ ਬਹੁਤ-ਬਹੁਤ ਸਵਾਗਤ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਾਥੀ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਜਾਣਕਾਰੀ ਮਿਲਦੀ ਰਹੇ। ਸੋ ਅੱਜ ਆਪਾਂ ਗੱਲ ਕਰਾਂਗੇ, ਪੀਐਸਪੀਸੀਐਲ ਵੱਲੋਂ ਇੱਕ ਨੋਟੀਫਿਕੇਸ਼ਨ ਹੈ ਜਿਹੜਾ ਜਾਰੀ ਕੀਤਾ ਗਿਆ ਹੈਗਾ। ਸੋ ਉਸ ਨੋਟੀਫਿਕੇਸ਼ਨ ਦੇ ਰਿਗਾਰਡਿੰਗ ਆਪਾਂ ਗੱਲਬਾਤ ਕਰਾਂਗੇ। ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਜੋ ਜੋ ਆਪਾਂ ਨੂੰ ਡਾਕੂਮੈਂਟ ਚਾਹੀਦੇ ਨੇਗੇ, ਉਸ ਦੇ ਰਿਗਾਰਡਿੰਗ ਆਪਾਂ ਅੱਗੇ ਜਿਹੜੀ ਇਹ ਲਿਸਟ ਪਾਈ ਇਹਨਾਂ ਨੇ, ਉਸ ਦੇ ਅਕੋਰਡਿੰਗ ਆਪਾਂ ਗੱਲਬਾਤ ਕਰਾਂਗੇ। ਸੋ ਪੜ੍ਹਾਂਗੇ ਆਪਾਂ ਇਹਦੇ ਵਿੱਚ ਕੀ ਕੀ ਗੱਲਾਂ ਨੇਗੀਆਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਡੇ ਹਰ ਇੱਕ ਡਾਊਟ, ਹਰ ਇੱਕ ਸਵਾਲ ਦਾ ਆਪਾਂ ਜਵਾਬ ਦੇਵਾਂਗੇ ਇਹਦੇ ਵਿੱਚ, ਵੀਡੀਓ ਦੇ ਵਿੱਚ। ਸੋ ਜੋ ਯੂਨੀਅਨ ਵੱਲੋਂ ਕੱਲ੍ਹ ਇੱਕ ਧਰਨਾ ਅਨਾਉਂਸ ਕੀਤਾ ਗਿਆ ਸੀ, ਲਗਾਇਆ ਗਿਆ ਸੀਗਾ ਚਾਰ ਤਰੀਕ ਨੂੰ, ਏਲਮ ਵਾਲੀ ਯੂਨੀਅਨ ਵੱਲੋਂ ਇੱਕ ਧਰਨਾ ਲਗਾਇਆ ਗਿਆ ਸੀਗਾ ਚਾਰ ਤਰੀਕ ਨੂੰ। ਸੋ ਉਸ ਤੋਂ ਬਾਅਦ 'ਚੋਂ ਮੀਟਿੰਗ ਹੋਈ ਸੀਗੀ। ਕਿਤੇ ਨਾ ਕਿਤੇ ਥੋੜ੍ਹਾ ਜਿਹਾ ਫਰਕ ਇਹ ਚੀਜ਼ ਦਾ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਜਿਹੜਾ ਕੰਮ ਹੈ ਥੋੜ੍ਹਾ ਫਾਸਟ ਹੋਣ ਲੱਗ ਜਾਂਦਾ ਹੈਗਾ, ਹੈ ਨਾ? ਪਤਾ ਲੱਗ ਜਾਂਦਾ ਹੈਗਾ ਵੀ ਧਰਨੇ ਦੇ ਵਿੱਚ ਆਏ ਨੇਗੇ, ਠੀਕ ਹੈ, ਤਾਂ ਇਹਨਾਂ ਨੂੰ ਚੀਜ਼ ਜਲਦੀ ਚਾਹੀਦੀ ਹੈ। ਸੋ ਉਸ ਦਾ ਬਹੁਤ ਵਧੀਆ ਰਿਜ਼ਲਟ ਨਿਕਲਦਾ, ਇੱਕ ਫਾਇਦਾ ਹੁੰਦਾ ਆਪਾਂ ਨੂੰ, ਠੀਕ ਹੈ। ਕੁਛ ਨਾ ਕੁਛ ਆਪਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ ਦਾ ਫਾਇਦਾ ਬਹੁਤ ਹੋਇਆ ਕਿ ਧਰਨਾ ਆਪਾਂ ਨੇ ਅਨਾਉਂਸ ਕੀਤਾ ਸੀਗਾ, ਠੀਕ ਹੈ। ਸੌ ਦੋ ਸੌ ਆਪਣਾ ਬੰਦਾ ਉੱਥੇ ਜਿੰਨੇ ਵੀ ਪਹੁੰਚੇ, ਚਲੋ ਹੈ ਨਾ, ਪਹਿਲਾਂ ਤਾਂ ਉਹਨਾਂ ਦਾ ਸਾਰਿਆਂ ਦਾ thank you, ਧੰਨਵਾਦ ਸਾਰੇ ਜਿਹੜੇ ਧਰਨੇ ਦੇ ਵਿੱਚ ਪਹੁੰਚੇ। ਸੋ ਉਸ ਤੋਂ ਬਾਅਦ 'ਚੋਂ ਆਪਾਂ ਨੈਕਸਟ ਗੱਲ ਕਰਦੇ ਹਾਂ ਜੋ ਪੀ ਐਸ ਪੀ ਸੀ ਐਲ ਦੇ ਵਿੱਚ ਵਿਗਿਆਪਨ ਤਿੰਨ ਸੌ ਬਾਰਾਂ ਬਟੇ ਪੱਚੀ ਸਹਾਇਕ ਲਾਈਨਮੈਨ ਦੀ ਅਸਾਮੀ ਜਲਦ ਹੀ। ਆਹ ਦੇਖ ਲਓ, ਪਹਿਲਾਂ ਤਾਂ ਪਹਿਲੀ ਗੱਲ ਹੀ ਦੇਖ ਲਓ ਤੁਸੀਂ, ਧਰਨੇ ਦੇ ਲੱਗਣ ਦੇ ਨਾਲ ਪਹਿਲੀ ਗੱਲ ਇਹਨਾਂ ਨੇ ਲਿਖੀ ਹੈ, ਕਹਿੰਦਾ ਲਾਈਨਮੈਨ ਦੀ ਅਸਾਮੀ ਲਈ ਜਲਦ ਹੀ ਕਹਿੰਦਾ ਨਤੀਜਾ ਘੋਸ਼ਿਤ ਕਰਕੇ, ਠੀਕ ਹੈ। ਜੋ ਡਾਇਰੈਕਟਰ ਸਾਹਿਬ ਨਾਲ ਅਸੀਂ ਮੀਟਿੰਗ ਕੀਤੀ ਸੀ ਕੱਲ੍ਹ, ਠੀਕ ਹੈ, ਉਹਦੇ ਨਾਲ ਜੋ ਗੱਲਾਂ ਬਾਤਾਂ ਹੋਈਆਂ, ਉਹਨਾਂ ਤੋਂ ਪਤਾ ਲੱਗਦਾ ਹੈਗਾ ਵੀ ਥੋੜ੍ਹਾ ਬਹੁਤ ਫਰਕ ਪਿਆ ਹੈਗਾ, ਸੌ ਪਰਸੈਂਟ ਹੀ ਪਿਆ, ਥੋੜ੍ਹਾ ਬਹੁਤ ਨਹੀਂ, ਸੌ ਪਰਸੈਂਟ ਹੀ ਫਰਕ ਪਿਆ। ਉਹਨਾਂ ਨੇ ਲਿਖਿਆ ਵੀ ਇਹਦੇ ਵਿੱਚ, ਉਹ ਕਹਿੰਦੇ ਜਲਦ ਹੀ ਕਹਿੰਦੇ ਨਤੀਜਾ ਘੋਸ਼ਿਤ ਕਰਕੇ ਔਨਲਾਈਨ ਪ੍ਰੀਖਿਆ ਵਿੱਚੋਂ ਜਿਹੜੇ ਕੁਆਲੀਫਾਈ ਉਮੀਦਵਾਰ ਨੇਗੇ, ਉਹਨਾਂ ਦੀ ਦਸਤਾਵੇਜ਼ ਚੈਕਿੰਗ ਕੀਤੀ ਜਾਣੀ ਹੈ। ਸੋ ਉਮੀਦਵਾਰਾਂ ਨੂੰ ਕਹਿੰਦੇ ਸੂਚਿਤ ਕੀਤਾ ਜਾਂਦਾ ਕਿ ਸਹਾਇਕ ਲਾਈਨ ਅਸਾਮੀ ਵਿਗਿਆਪਨ ਵਿੱਚ ਦਰਸਾਈ ਗਈ ਯੋਗਤਾ ਅਨੁਸਾਰ ਉਹਨਾਂ ਦੇ ਵੱਲੋਂ ਜਿਹੜੀ ਕਮੇਟੀ ਬਣਾਈ ਜਾਊਗੀ। ਸੋ ਕਮੇਟੀਆਂ ਵੀ ਇਸ ਵਾਰ ਦਸ ਬਣਨਗੀਆਂ, ਪਿਛਲੀ ਵਾਰ ਪੰਜ ਕਮੇਟੀਆਂ ਬਣੀਆਂ ਸੀਗੀਆਂ, ਇਸ ਵਾਰ ਦਸ ਕਮੇਟੀਆਂ ਬਣਨਗੀਆਂ। ਡਾਕੂਮੈਂਟ ਵੈਰੀਫਿਕੇਸ਼ਨ ਹੈ ਜਿਹੜੀ ਉਹ ਤੇਜ਼ ਹੋਣੀ ਆ, ਫਾਸਟ ਹੋਣੀ ਹੈਗੀ, ਠੀਕ ਹੈ ਨਾ। ਸੋ ਆਪਣੇ ਆਪਣੇ ਡਾਕੂਮੈਂਟ ਨੇ ਜਿਹੜੇ ਰੈਡੀ ਕਰ ਲਿਓ। ਸੋ ਡਾਕੂਮੈਂਟ ਵੀ ਦੱਸਾਂਗੇ ਕਿਹੜੇ ਕਿਹੜੇ ਤੁਸੀਂ ਨੇ ਰੈਡੀ ਕਰਨੇ ਨੇਗੇ। ਦਰਸਾਈ ਯੋਗਤਾ ਅਨੁਸਾਰ ਵਿੱਦਿਅਕ ਯੋਗਤਾ ਦੇ ਅਸਲ ਸਰਟੀਫਿਕੇਟ ਦਸਤਾਵੇਜ਼ ਅਨੁਸਾਰ ਕਮੇਟੀ ਦੀ ਮੰਗ ਅਨੁਸਾਰ ਮੂਲ ਰੂਪ ਵਿੱਚ ਪੇਸ਼ ਕੀਤੇ ਜਾਣ, ਠੀਕ ਹੈ। ਜਿਹੜੀ ਕਮੇਟੀ ਹੋਊਗੀ, ਉਹਨਾਂ ਦੀ ਮੰਗ ਅਨੁਸਾਰ ਕਹਿੰਦਾ ਕਿਹੜੇ ਕਿਹੜੇ ਤੁਸੀਂ ਨੇ ਜਿਹੜੇ ਦਸਤਾਵੇਜ਼ ਨੇਗੇ ਉਹ ਪੇਸ਼ ਕੀਤੇ ਜਾਣੇ ਨੇਗੇ, ਠੀਕ ਹੈ। ਸੋ ਉਹਨਾਂ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਊੜਾ ਨੰਬਰ ਹੈਗਾ, ਸਭ ਤੋਂ ਪਹਿਲਾਂ ਊੜਾ ਨੰਬਰ ਹੈਗਾ ਜਨਮ ਮਿਤੀ ਦਰਸਾਉਂਦਾ ਮੈਟ੍ਰਿਕ ਦਸਵੀਂ ਦਾ ਸਰਟੀਫਿਕੇਟ। ਦਸਵੀਂ ਦਾ ਸਰਟੀਫਿਕੇਟ ਚਾਹੀਦਾ ਹੈਗਾ ਜਿਹਦੇ ਉੱਤੇ ਤੁਹਾਡੀ ਡੇਟ ਆਫ ਬਰਥ ਲਿਖੀ ਹੋਵੇ, ਜਨਮ ਮਿਤੀ ਲਿਖੀ ਹੋਵੇ। ਉਸ ਤੋਂ ਬਾਅਦ ਦੇ ਵਿੱਚ ਦੂਸਰਾ ਕੀ ਹੈਗਾ, ਆੜਾ ਨੰਬਰ, ਮੈਟ੍ਰਿਕ ਪੱਧਰ ਦਸਵੀਂ ਪੱਧਰ ਦੀ ਘੱਟੋ ਘੱਟ ਪੰਜਾਬੀ ਪਾਸ ਕਰਨ ਵਾਸਤੇ ਜੋ ਸਰਟੀਫਿਕੇਟ ਹੈਗਾ ਕਿਸੇ ਸਿੱਖਿਆ ਬੋਰਡ ਜਾਂ ਭਾਸ਼ਾ ਵਿਭਾਗ ਪੰਜਾਬ ਸਰਕਾਰ ਤੋਂ ਕਹਿੰਦਾ ਜਾਰੀ ਕੀਤਾ ਹੋਵੇ। ਸੋ ਕਹਿਣ ਦਾ ਮਤਲਬ ਮੈਟ੍ਰਿਕ ਦਾ ਜਿਹੜਾ ਸਰਟੀਫਿਕੇਟ ਹੁੰਦਾ, ਦਸਵੀਂ ਦਾ ਸਰਟੀਫਿਕੇਟ ਹੁੰਦਾ ਹੈਗਾ, ਤੁਹਾਨੂੰ ਉਹ ਪੇਸ਼ ਕਰਨਾ ਪਵੇਗਾ ਜੋ ਕਮੇਟੀ ਡਾਕੂਮੈਂਟ ਵੈਰੀਫਾਈ ਕਰੇਗੀ ਤੁਹਾਡੀ। ਨੈਕਸਟ ਆਪਾਂ ਗੱਲ ਕਰਦੇ ਹਾਂ ਈੜੀ ਨੰਬਰ ਦੀ। ਵਿਗਿਆਪਨ ਵਿੱਚ ਨਿਰਧਾਰਤ ਵਿੱਦਿਅਕ ਯੋਗਤਾ ਅਨੁਸਾਰ N A C National Apprenticeship in Lineman Trade ਦੇ ਵਿੱਚ ਡੀ ਐਮ ਸੀ ਅਤੇ ਪਾਸ ਸਰਟੀਫਿਕੇਟ ਹੋਣਾ ਜ਼ਰੂਰੀ ਹੈਗਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਉਮੀਦਵਾਰ ਔਨਲਾਈਨ ਜਿਹੜੀ ਰਜਿਸਟ੍ਰੇਸ਼ਨ ਦੀ ਆਖਰੀ ਮਿਤੀ ਸੀਗੀ ਤੁਹਾਡੀ ਤੇਰ੍ਹਾਂ ਤਿੰਨ ਪੱਚੀ, ਤੇਰ੍ਹਾਂ ਤਿੰਨ ਪੱਚੀ ਤੋਂ ਪਹਿਲਾਂ N A C National Apprenticeship Lineman Trade ਦੇ ਵਿੱਚ ਪਾਸ ਹੋਣਾ ਲਾਜ਼ਮੀ ਹੈਗਾ। ਸੋ ਸਾਰੇ ਕੈਂਡੀਡੇਟ ਧਿਆਨ ਕਰ ਲਿਓ ਕਿ ਤੇਰ੍ਹਾਂ ਤਿੰਨ ਪੱਚੀ ਤੋਂ ਜਿਹੜਾ ਪਹਿਲਾਂ ਪਾਸ ਹੋਊਗਾ ਜਾਂ ਪਹਿਲਾਂ ਉਹਦਾ ਐਡ ਸੌਰੀ ਸਰਟੀਫਿਕੇਟ ਆਇਆ ਹੋਊਗਾ, ਠੀਕ ਹੈ, ਉਹਨਾਂ ਨੂੰ ਹੀ ਇਹਦੇ ਵਿੱਚ ਵਿਚਾਰਿਆ ਜਾਊਗਾ। ਜਿਹੜੇ ਤੇਰ੍ਹਾਂ ਤਿੰਨ ਤੋਂ ਬਾਅਦ ਚੋਂ ਪਾਸ ਹੋਣਗੇ ਨੈਸ਼ਨਲ ਅਪ੍ਰੈਂਟਿਸ ਸਰਟੀਫਿਕੇਟ ਦੇ ਵਿੱਚ, ਉਹਨਾਂ ਨੂੰ ਇਸ ਭਰਤੀ ਦੇ ਵਿੱਚ ਨਹੀਂ ਵਿਚਾਰਿਆ ਜਾਊਗਾ। ਸੋ ਨੈਕਸਟ ਇਸ ਤੋਂ ਬਾਅਦ ਕੀ ਹੈਗਾ ਤੁਹਾਡੇ ਕੋਲੇ, ਅਨੁਸੂਚਿਤ ਜਾਤੀ ਵਿੱਚ ਅਪਲਾਈ ਕੀਤੇ ਉਮੀਦਵਾਰਾਂ ਕੋਲੋਂ ਪੰਜਾਬ ਸਰਕਾਰ ਦੇ ਸੰਬੰਧਿਤ ਵਿਭਾਗ ਵੱਲੋਂ ਜਾਰੀ ਕੀਤਾ ਅਨੁਸੂਚਿਤ ਜਾਤੀ ਦਾ ਸਰਟੀਫਿਕੇਟ ਪੇਸ਼ ਕਰਨਾ ਹੋਵੇਗਾ। ਉਸ ਤੋਂ ਬਾਅਦ ਵਿੱਚ ਹਾਹਾ ਪਛੜੀ ਸ਼੍ਰੇਣੀ ਵਿੱਚ, ਪਛੜੀ ਦਾ ਮਤਲਬ ਕੀ ਹੈਗਾ, ਬੀ ਸੀ ਕੈਟਾਗਰੀ, ਠੀਕ ਹੈ, ਪਛੜੀ ਸ਼੍ਰੇਣੀ ਵਿੱਚ ਅਪਲਾਈ ਕੀਤੇ ਉਮੀਦਵਾਰਾਂ ਵੱਲੋਂ ਪੰਜਾਬ ਸਰਕਾਰ ਦੇ ਸੰਬੰਧਿਤ ਵਿਭਾਗਾਂ ਵੱਲੋਂ ਜਾਰੀ ਕੀਤਾ ਗਿਆ ਪਛੜੀ ਸ਼੍ਰੇਣੀ ਦਾ ਸਰਟੀਫਿਕੇਟ ਅਤੇ ਕ੍ਰੀਮੀ ਲੇਅਰ ਵਿੱਚ ਨਾ ਹੋਣ ਸੰਬੰਧੀ ਸਵੈ ਘੋਸ਼ਣਾ ਅਨੈਕਸਚਰ ਏ ਦਿੱਤਾ ਹੈ ਨੀਚੇ, ਠੀਕ ਹੈ, ਉਹ ਮੈਂ ਦਿਖਾਊਂਗਾ ਤੁਹਾਨੂੰ, ਉਹ ਪੇਸ਼ ਕਰਨਾ ਹੋਊਗਾ। ਸੋ ਜਿਹੜਾ ਕ੍ਰੀਮੀ ਲੇਅਰ ਦਾ ਜਿਹੜਾ ਸਰਟੀਫਿਕੇਟ ਹੈਗਾ ਜਾਂ ਕ੍ਰੀਮੀ ਲੇਅਰ ਦਾ ਜਿਹੜਾ ਫਾਰਮ ਹੈਗਾ ਨਾ, ਉਹ ਤੁਹਾਨੂੰ ਜਦੋਂ ਤੁਹਾਡੀ ਵੈਰੀਫਿਕੇਸ਼ਨ ਹੋਣੀ ਹੈ ਨਾ, ਉਸ ਸਮੇਂ ਤੁਹਾਨੂੰ ਦਿੱਤਾ ਜਾਣਾ ਹੈਗਾ, ਉਸ ਸਮੇਂ ਹੀ ਤੁਸੀਂ ਉੱਥੇ ਫਿਲ ਕਰਨਾ ਹੈਗਾ ਉਹ ਫਾਰਮ ਹੈ ਜਿਹੜਾ, ਠੀਕ ਹੈ। ਪਹਿਲਾਂ ਕੁਛ ਨਹੀਂ ਕਰਨਾ, ਕਿਸੇ ਤੋਂ ਬਣਵਾਉਣਾ ਨਹੀਂ, ਠੀਕ ਹੈ, ਔਨਲਾਈਨ ਨਹੀਂ ਕਰਵਾਉਣਾ, ਕੁਛ ਨਹੀਂ ਕਰਵਾਉਣਾ ਹੈਗਾ। ਸੋ ਇਹ ਕਿਹੜਾ ਹੈਗਾ, ਬੀ ਸੀ ਕੈਟਾਗਰੀ ਦੇ ਲਈ ਹੈ ਇਕੱਲਾ। ਜਿਹੜਾ ਕ੍ਰੀਮੀ ਲੇਅਰ ਵਾਲਾ ਨਾ, ਉਹ ਇਕੱਲਾ ਬੀ ਸੀ ਕੈਟਾਗਰੀ ਦੇ ਲਈ ਹੈਗਾ, ਨਾ ਐਸ ਸੀ ਕੈਟਾਗਰੀ ਦੇ ਲਈ, ਨਾ ਜਨਰਲ ਕੈਟਾਗਰੀ ਦੇ ਲਈ ਹੈਗਾ, ਠੀਕ ਹੈ। ਸੋ ਪਛੜੀ ਸ਼੍ਰੇਣੀ ਦਾ ਸਰਟੀਫਿਕੇਟ ਅਤੇ ਕ੍ਰੀਮੀ ਲੇਅਰ ਵਿੱਚ ਨਾ ਹੋਣ ਦੀ ਸੰਬੰਧੀ ਸਵੈ ਘੋਸ਼ਣਾ ਇੱਕ ਤੁਹਾਨੂੰ ਫਾਰਮ ਭਰ ਕੇ ਉਹਨਾਂ ਨੂੰ ਦੇਣਾ ਪੈਣਾ ਹੈਗਾ, ਠੀਕ ਹੈ। ਉਹ ਸਾਰੇ ਦਿੰਦੇ ਨੇਗੇ, ਪਿੱਛੇ ਵੀ ਦਿੱਤੇ ਨੇਗੇ ਸਾਰਿਆਂ ਅਤੇ ਪਹਿਲਾਂ ਵੀ ਹੋਏ ਨੇਗੇ ਸਾਰਿਆਂ ਦੇ, ਠੀਕ ਹੈ। ਨੈਕਸਟ ਚੱਲਦੇ ਉਸ ਤੋਂ ਬਾਅਦ 'ਚੋਂ ਅਗਲੇ 'ਤੇ। ਉਸ ਤੋਂ ਬਾਅਦ ਦੇ ਵਿੱਚ ਆਹ ਤੁਸੀਂ ਪੜ੍ਹ ਲਿਓ, ਆਪਣੇ ਵੈਸੇ ਕੰਮ ਦੇ ਹੈ ਨਹੀਂ ਗੇ, ਸਾਬਕਾ ਫੌਜੀਆਂ ਜਾਂ ਉਹਨਾਂ ਦੇ ਬੱਚਿਆਂ ਲਈ ਨਿਰਭਰ ਕਰਦੇ ਨੇਗੇ ਨਾ, ਉਹਨਾਂ ਨੂੰ ਜਾਰੀ ਹੋਏ ਰਿਟਾਇਰਮੈਂਟ 'ਤੇ ਡਿਸਚਾਰਜ ਬੁੱਕ ਵਗੈਰਾ ਸਾਰਾ ਕੁਛ ਉਹਨਾਂ ਦਾ ਉਹਨਾਂ ਨੇ ਦੇਣਾ ਹੁੰਦਾ ਹੈਗਾ, ਹੈ ਨਾ। ਸੋ ਨੈਕਸਟ ਉਸ ਤੋਂ ਬਾਅਦ 'ਚੋਂ ਅੱਗੇ ਚੱਲਦੇ ਹਾਂ।
ਸੋ ਇਸ ਤੋਂ ਬਾਅਦ ਦੇ ਵਿੱਚ ਇੱਕ ਖਿਡਾਰੀਆਂ ਦੇ ਲਈ ਹੈਗਾ, ਹੈ ਨਾ, ਜਿਹੜੇ A B C category grade ਦੇ ਵਿੱਚ ਇਹਨਾਂ ਦੇ ਸਰਟੀਫਿਕੇਟ ਬਣਦੇ ਨੇ ਕਿ ਪਹਿਲੇ ਦੂਜੀ ਪੋਜੀਸ਼ਨ ਸ਼ਾਇਦ ਕੋਈ ਇੱਦਾਂ ਦੇ ਬਣਦੇ ਨੇਗੇ ਨਾ, ਉਹਨਾਂ ਦੇ ਲਈ ਹੈਗਾ। ਸੋ ਨੈਕਸਟ ਕੀ ਹੈਗਾ? ਅੰਗਹੀਣ ਉਮੀਦਵਾਰਾਂ ਦੇ ਲਈ ਸਰਟੀਫਿਕੇਟ ਹੈ ਜਿਹੜਾ ਚਾਲੀ ਪਰਸੈਂਟ ਤੱਕ ਉਹ ਪਤੀ ਹੋਊਗਾ, ਜਿਨ੍ਹਾਂ ਨੇ ਬਣਵਾਏ ਹੋਏ ਨੇਗੇ, ਹੈ ਨਾ, ਉਹ ਹੋਣਾ ਚਾਹੀਦਾ ਹੈਗਾ। ਚਾਲੀ ਪਰਸੈਂਟ ਦਾ ਸਰਟੀਫਿਕੇਟ ਜਿਹੜਾ ਅੰਗਹੀਣਾਂ ਲਈ ਹੋਣਾ ਚਾਹੀਦਾ ਹੈਗਾ, ਠੀਕ ਹੈ ਨਾ, ਘੱਟੋ ਘੱਟ। ਅਤੇ ਐਨੈਕਸਚਰ ਇਹਨਾਂ ਨੇ ਸੀ ਦਿੱਤਾ ਹੈ ਨੀਚੇ, ਠੀਕ ਹੈ। ਇਸ ਤੋਂ ਇਲਾਵਾ ਇੱਕ ਫੋਟੋ ਅਤੇ ਜਿਸ ਵਿੱਚ ਕਹਿੰਦਾ ਉਸਦੀ ਅਪੰਗਤਾ ਸਾਫ਼ ਅਤੇ ਸਪਸ਼ਟ ਦਿਸਦੀ ਹੋਵੇ, ਨਾਲ ਲੈ ਕੇ ਆਉਣਾ ਲਾਜ਼ਮੀ ਹੈਗਾ, ਠੀਕ ਹੈ ਬਈ। ਆਹ ਵੀ ਧਿਆਨ ਦੇ ਲਿਓ, ਕੀ ਕੁਛ ਲੈ ਕੇ ਜਾਣਾ ਨਾਲ ਲਾਜ਼ਮੀ ਹੈਗਾ, ਠੀਕ ਹੈ। ਉਸ ਤੋਂ ਬਾਅਦ 'ਚ ਨੋਟ ਕੀ ਹੈਗਾ ਤੁਹਾਡੇ ਅੱਗੇ? ਨੋਟ, ਆਹ ਚੀਜ਼ ਬਹੁਤ ਮੇਨ ਹੈਗੀ ਹੈ ਨਾ, ਇਹ ਤੁਸੀਂ ਪਹਿਲਾਂ ਵੀ ਬਹੁਤ ਪੁੱਛਦੇ ਰਹੋਗੇ ਇਸ ਚੀਜ਼ ਦੇ ਬਾਰੇ ਵੀ ਇਹ ਕਿਵੇਂ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ ਹੈਗਾ, ਠੀਕ ਹੈ। ਇਹ ਚੀਜ਼ ਦੀ ਵੀ ਆਪਾਂ ਨੂੰ ਇੱਕ ਬਹੁਤ ਜ਼ਰੂਰੀ ਹੈ। ਪਹਿਲਾ ਪੁਆਇੰਟ ਕੀ ਹੈ ਨਾ? ਹਰੇਕ ਰਿਜ਼ਰਵ ਕੈਟਾਗਰੀ ਨਾਲ ਸੰਬੰਧਿਤ ਉਮੀਦਵਾਰ ਵੱਲੋਂ ਡੋਮਿਸਾਈਲ ਸਰਟੀਫਿਕੇਟ ਜਿਹੜਾ ਜਨਮ ਤੋਂ ਪੰਜਾਬ ਰਾਜ ਦਾ ਵਸਨੀਕ ਹੋਣਾ ਸੰਬੰਧੀ ਜਿਹੜਾ ਇਹਦੇ ਵਿੱਚ ਲਿਖੀ ਹੋਈ ਲਾਈਨ ਚਾਹੀਦੀ ਹੈ। ਉਹਦੇ ਪਿੱਛੇ ਬਹੁਤ ਰੌਲਾ ਪੈਂਦਾ ਹੈਗਾ ਨਾ, ਕਿਸੇ ਦਾ ਬਣਦਾ, ਕਿਸੇ ਦਾ ਨਹੀਂ ਬਣਦਾ, ਠੀਕ ਹੈ। ਉਹ ਚੀਜ਼ ਇਹ ਜਨਮ ਤੋਂ ਪੰਜਾਬ ਰਾਜ ਦਾ ਵਸਨੀਕ ਹੋਣਾ ਸੰਬੰਧੀ ਉਹਤੇ ਲਿਖਿਆ ਹੋਣਾ ਚਾਹੀਦਾ ਹੈਗਾ, ਪੇਸ਼ ਕਰਨਾ ਕਹਿੰਦਾ ਲਾਜ਼ਮੀ ਹੋਊਗਾ, ਜੋ ਕਿ ਕਹਿੰਦਾ ਮਿਤੀ ਇੱਕ ਇੱਕ ਚੌਵੀ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ ਜੀ, ਠੀਕ ਹੈ। ਜੇ ਇੱਕ ਇੱਕ ਚੌਵੀ ਨੂੰ ਇੱਕ ਇੱਕ ਚੌਵੀ ਤੋਂ ਬਾਅਦ ਬਣਾਇਆ ਹੈ ਤੁਸੀਂ ਨੇ ਸਰਟੀਫਿਕੇਟ ਨਾ ਤੁਹਾਡਾ ਰੈਜੀਡੈਂਸ ਦਾ, ਤਾਂ ਉਹ ਚੱਲ ਜਾਵੇਗਾ, ਉਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈਗੀ। ਇੱਕ ਇੱਕ ਚੌਵੀ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਇੱਕ ਇੱਕ ਚੌਵੀ ਤੋਂ ਨਵਾਂ ਜਿਹੜਾ ਸਰਟੀਫਿਕੇਟ ਹੈ ਡੋਮਿਸਾਈਲ ਦਾ, ਉਹ ਤੁਹਾਡੇ ਕੋਲ ਰੈਜੀਡੈਂਸ ਦਾ ਚੱਲ ਜਾਵੇਗਾ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਓਕੇ। ਦੂਸਰਾ ਪੁਆਇੰਟ ਕੀ ਹੈ? ਉਮੀਦਵਾਰ ਦਸਤਾਵੇਜ਼ ਚੈਕਿੰਗ ਸਮੇਂ ਇੱਕ ਪਾਸਪੋਰਟ ਸਾਈਜ਼ ਦੀ ਫੋਟੋ ਨਾ ਤੁਹਾਡੇ ਕੋਲ ਹੋਊਗੀ, ਦਸਵੇਂ ਦਸਤਾਵੇਜ਼ ਚੈਕਿੰਗ 'ਤੇ ਪੇਸ਼ ਕੀਤੀ ਜਾਣੀ ਅਤੇ ਅਸਲ ਸਰਟੀਫਿਕੇਟ ਦਸਤਾਵੇਜ਼ਾਂ ਦੇ ਨਾਲ ਇੱਕ ਇੱਕ ਫੋਟੋ ਕਾਪੀ ਵੀ ਨਾਲ ਲੈ ਕੇ ਆਉਣ, ਠੀਕ ਹੈ। ਆਪਦਾ ਫੋਟੋ ਕਾਪੀਆਂ ਦੇ ਦੋ ਦੋ ਸੈੱਟ ਕਰਾ ਲਿਓ, ਠੀਕ ਹੈ। ਇੱਕ ਸੈੱਟ ਅਲੱਗ ਫਾਈਲ 'ਚ ਪਾ ਲਿਓ, ਇੱਕ ਸੈੱਟ ਅਲੱਗ ਫਾਈਲ 'ਚ ਪਾ ਲਿਓ, ਦੋ ਦੋ ਸੈੱਟ, ਠੀਕ ਹੈ, ਅਲੱਗ ਅਲੱਗ ਫਾਈਲਾਂ ਦੇ ਵਿੱਚ ਪਾ ਲਿਓ ਦੋਨੇ ਸੈੱਟ, ਠੀਕ ਹੈ ਨਾ। ਸੋ ਉਸ ਦੋਨੇ ਫਾਈਲਾਂ ਲੈ ਜਿਓ, ਠੀਕ ਹੈ। ਲੋੜ ਪਈ ਤਾਂ ਕੋਈ ਵੀ ਫਾਈਲ ਤੁਸੀਂ ਆਪਣੇ ਸਾਹਮਣੇ ਕਰ ਸਕਦੇ ਹੋ, ਠੀਕ ਹੈ ਨਾ। ਸੋ ਇਹ ਹੁੰਦਾ ਹੈਗਾ ਤੁਹਾਡਾ ਜਿਹੜਾ ਬੈਕਵਰਡ ਕਲਾਸ ਦਾ ਜਿਹੜਾ ਕਰੀਮੀ ਲੇਅਰ ਵਾਲਾ ਸੀ ਨਾ, ਆਹ ਫਾਰਮ ਅਨੈਕਸਚਰ ਹੁੰਦਾ ਹੈਗਾ, ਠੀਕ ਹੈ। ਇਹ ਅਨੈਕਸਚਰ ਏ 'ਤੇ ਦਿੱਤਾ ਹੈ ਫਾਰਮ, ਠੀਕ ਹੈ। ਇਹ ਫਿਲ ਕਰਵਾਉਣਾ ਤੁਹਾਡੇ ਤੋਂ ਉੱਥੇ, ਇਹ ਉੱਥੇ ਹੀ ਕਰਵਾਉਣਾ ਹੈਗਾ, ਨਾ ਕਿ ਤੁਸੀਂ ਨੇ ਆਪ ਉਰੋਂ ਬਣਵਾ ਕੇ ਲੈ ਕੇ ਜਾਣਾ। ਕਿਸੇ ਨੇ ਵੀ ਕੁਛ ਨਹੀਂ ਕਰਨਾ, ਠੀਕ ਹੈ। ਡਾਕੂਮੈਂਟ ਵੈਰੀਫਿਕੇਸ਼ਨ ਦੇ ਸਮੇਂ ਤੁਹਾਡੇ ਤੋਂ ਇਹ ਭਰਵਾਇਆ ਜਾਊਗਾ, ਜਿਹੜੇ ਬੀ ਸੀ ਕੈਟਾਗਰੀ ਦੇ ਨਾਲ ਸੰਬੰਧਿਤ ਕੈਂਡੀਡੇਟ ਨੇਗੇ ਸਾਰੇ, ਓਕੇ। ਸੋ ਨੈਕਸਟ ਚੱਲਦੇ ਹਾਂ ਅਗਲੇ ਪਾਸੇ। ਇੱਕ ਇਹ ਐਫੀਡੇਵਿਟ ਹੈਗਾ, ਇਹ ਐਫੀਡੇਵਿਟ ਫਰੋਮ ਕਹਿੰਦਾ ਐਕਸ ਸਰਵਿਸਮੈਨ ਤੋਂ ਇਹ ਐਫੀਡੇਵਿਟ ਲਿਆ ਜਾਣਾ, ਤੁਹਾਡੇ ਤੋਂ ਕੋਈ ਐਫੀਡੇਵਿਟ ਨਹੀਂ ਲਿਆ ਜਾਣਾ ਜਿਹੜੇ ਨਵੇਂ ਨੇਗੇ ਕੈਂਡੀਡੇਟ ਸਾਰਿਆਂ ਤੋਂ, ਠੀਕ ਹੈ। ਇਹ ਐਕਸ ਸਰਵਿਸਮੈਨ ਵਾਸਤੇ ਐਫੀਡੇਵਿਟ ਹੈ ਜਿਹੜਾ ਫਾਰਮ ਅਨੈਕਸਚਰ ਬੀ ਵਨ ਦਿੱਤਾ ਹੋਇਆ ਹੈਗਾ, ਠੀਕ ਹੈ। ਸੋ ਉਸ ਤੋਂ ਬਾਅਦ ਦੇ ਵਿੱਚ ਨੈਕਸਟ ਚੱਲਦੇ ਹਾਂ ਅੱਗੇ। ਅੱਗੇ ਆਪਣੇ ਅਨੈਕਸਚਰ ਬੀ ਸੀ ਦਿੱਤੇ ਹੋਏ ਨੇਗੇ, ਠੀਕ ਹੈ। ਆਹ ਮੈਡੀਕਲ ਸਰਟੀਫਿਕੇਟ ਦਿੱਤਾ ਹੈਗਾ, ਠੀਕ ਹੈ। ਇਹਦੇ ਵਿੱਚ ਤੁਸੀਂ ਦੇਖ ਲਿਓ, ਠੀਕ ਹੈ। ਡਾਕੂਮੈਂਟ ਮੈਂ ਨੀਚੇ ਅਪਲੋਡ ਕਰ ਦੂੰਗਾ ਪੀ ਡੀ ਐਫ, ਜੇ ਨਹੀਂ ਮਿਲੀ ਕਿਸੇ ਨੂੰ ਤਾਂ ਮੈਂ ਨੀਚੇ, ਮੈਂ ਤਾਂ ਗਰੁੱਪਾਂ ਦੇ ਵਿੱਚ ਪੈ ਗਈ, ਸਾਰਿਆਂ ਨੂੰ ਮਿਲ ਗਈ ਹੈ ਨਾ। ਜੇ ਕਿਸੇ ਨੂੰ ਨਹੀਂ ਮਿਲੇ ਤਾਂ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗਾ, ਤੁਸੀਂ ਉੱਥੋਂ ਡਾਊਨਲੋਡ ਇਹ ਕਰ ਸਕਦੇ ਹੋ। ਸੋ thank you, ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਡਾਕੂਮੈਂਟ ਲਿਸਟ ਆਉਣ 'ਤੇ ਵੈਰੀਫਿਕੇਸ਼ਨ ਦੀ, ਹੈ ਨਾ। ਅਤੇ ਸੋ thank you, ਧੰਨਵਾਦ ਸਾਰਿਆਂ ਦਾ।